ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਮੇਰੀ ਡੀਸੀ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦੀ ਆ ਵੀ ਜਿੱਦਾਂ ਹੁਣ ਜਿੱਦਣ ਦੇ ਮਤਲਬ ਦਸ ਦਿਨ ਤੋਂ ਇਹਨਾਂ ਨੇ ਫੋਨ ਬੰਦ ਕਰਾਏ ਆ ਤੇ ਬੁੱਧਵਾਰ ਨੂੰ ਭਾਈ ਸਾਹਿਬ ਦੀ ਸਿੰਘਣੀ ਮਤਲਬ ਮੁਲਾਕਾਤ ਕਰਨ ਗਈ ਸੀ, ਉਹਨੂੰ ਉਹਨਾਂ ਉਦਣ ਵੀ ਖੂਨ ਦੀ ਉਲਟੀ ਆਈ।
ਵਾਹਿਗੁਰੂ। ਉੱਠੋ ਸੰਗਤੋ।
ਬਾਅਦ ਚ ਸਾਡਾ ਕੋਈ ਕਨੈਕਟ ਨਹੀਂ ਹੋ ਰਿਹਾ, ਨਾ ਹੀ ਈਮੇਲ ਦੀ ਜਵਾਬ ਦੇ ਰਹੇ ਆ।
ਵਾਹਿਗੁਰੂ।
ਸਾਨੂੰ ਪਤਾ ਨਹੀਂ ਵੀ ਹੁਣ ਸਿੰਘਾਂ ਦਾ ਕੀ ਅੰਦਰ ਕੀ ਹਾਲਾਤ ਆ। ਉਹ ਸਿੰਘ ਦੱਸਦੇ ਖਬਰਾਂ ਸਾਨੂੰ ਰਾਜਦੇਵ ਖਾਲਸਾ ਕੋ ਪਤਾ ਲੱਗਾ ਕਿ ਉਹ ਜ- ਭਾਈ ਸਾਹਿਬ ਦੀ ਜਿਹੜੀ ਸਿਹਤ ਆ, ਉਹ ਜ਼ਿਆਦਾ ਸੀਰੀਅਸ ਹੋਈ ਆ।
ਵਾਹਿਗੁਰੂ ਜੀ।
ਇਹ ਕਰਕੇ ਮੈਂ ਇਹਨਾਂ ਨੂੰ ਕਹਿੰਦੀ ਵੀ ਤੁਰੰਤ ਇੱਕ ਤੇ ਫੋਨ ਲਾਗੂ ਕੀਤਾ ਜਾਏ।
ਵਾਹਿਗੁਰੂ ਜੀ।
ਇੱਕ ਉਹ ਭੁੱਖ ਹੜਤਾਲ ਤੇ ਤੇ ਫੋਨ ਕਿਹੜੀ ਵਜ੍ਹਾ ਤੇ ਇਹਨਾਂ ਨੇ ਬੰਦ ਕਰਾਤੇ ਆ ਕਿ ਇਹਨਾਂ ਨੂੰ ਪਤਾ ਨਾ ਲੱਗੇ ਵੀ ਕੀ ਹਾਲਾਤ ਵਾ? ਇਹਨਾਂ ਨੂੰ ਇਹ ਖਬਰ ਹੋਣੀ ਚਾਹੀਦੀ, ਬਾਈ ਚਾਂਸ ਕਿ ਸਿੰਘ ਨੂੰ ਕੁਛ ਹੁੰਦਾ ਤੇ ਇਹਨਾਂ ਨੂੰ ਬਹੁਤ ਇਹਦਾ ਖਮਿਆਜਾ ਭੁਗਤਣਾ ਪੈਣਾ ਵਾ।
ਵਾਹਿਗੁਰੂ ਜੀ।
ਤੇ ਐਸਐਸਪੀ ਨੂੰ ਵੀ ਮੈਂ ਕਰਦੀ ਆ ਤੇ ਐਸਐਸਪੀ ਸਤਿੰਦਰ ਨੂੰ ਵੀ ਮੈਂ ਕਹਿੰਦੀ ਆ ਵੀ ਜੇ ਤੇਰੇ ਪਿਓ ਨੇ ਜੋ ਕੁਛ ਕੀਤਾ, ਤੂੰ ਅਗਾੜੀ ਨਾ ਕਰ, ਨਾ ਇਹ ਸਿੱਖਾਂ ਨਾਲ ਇੰਨਾ ਘਿਨਾਉਣਾ ਜ਼ੁਲਮ ਕਰ ਕਿ ਜਿਹੜਾ ਹੁਣ ਤੇਰੇ ਪਿਓ ਨੂੰ ਲੋਕ ਰੋਣ ਡੇ, ਗਾਂਹ ਤੈਨੂੰ ਰੋਣ ਤੀਹਾਂ ਸਾਲਾਂ ਨੂੰ।
ਹੁਣ ਸਾਥ ਦੇਣ ਦੀ ਲੋੜ ਹੈ।
ਤੇ ਮੈਂ ਵੀ ਇਹ ਤਾੜਨਾ ਹੀ ਆ ਇਹਨਾਂ ਨੂੰ ਕਿ ਇਹਨਾਂ ਦੇ ਤੁਰੰਤ ਜਿਹੜੇ ਫੋਨ ਉਹ ਲਾਗੂ ਕਰਾਏ ਜਾਣ, ਸਾਨੂੰ ਪਤਾ ਲੱਗੇ ਵੀ ਉਹਨਾਂ ਦੇ ਅੰਦਰ ਕੀ ਸਿਹਤ ਦਾ ਕਿੱਦਾਂ ਵਾ, ਕੀ ਹਾਲਾਤ ਆ ਉਹਨਾਂ ਦੇ।
ਵਾਹਿਗੁਰੂ ਜੀ।
ਇਹਨਾਂ ਫੋਨ ਕਿਹੜੀ ਬਿਮਾਰੀ ਦੇ ਬੰਦ ਕਰਾ ਤੇ ਵੀ ਉਹਨਾਂ ਨੂੰ ਪਤਾ ਨਾ ਲੱਗੇ ਵੀ ਅੰਦਰ ਉਹਨਾਂ ਦੀ ਹਾਲਾਤ ਕੀ ਆ।
ਵਾਹਿਗੁਰੂ ਜੀ।
ਤੇ ਇਹ ਸਾਡੀ ਇਹਨਾਂ ਨੂੰ ਤਾੜਨਾ ਹੀ ਆ, ਖਾਸ ਤੌਰ ਤੇ ਡੀਸੀ ਨੂੰ ਵੀ ਤੇ ਐਸਐਸਪੀ ਸਤਿੰਦਰ ਸਿੰਘ ਨੂੰ ਵੀ, ਤੁਹਾਡੀ ਪਰਮਿਸ਼ਨ ਨਾਲ ਹੀ ਫੋਨ ਲਾਗੂ ਹੋਇਆ ਸੀ ਤੇ ਤੁਹਾਡੀ ਨਾਲ ਹੀ ਹੁਣ ਬੰਦ ਹੋ ਗਿਆ ਵਾ।
ਵਾਹਿਗੁਰੂ ਜੀ।
ਇਹ ਨਾ ਹੋਏ ਵੀ ਸਾਨੂੰ ਹੁਣ ਡੀਸੀ ਦੇ ਦਫ਼ਤਰ ਦਾ ਚਾਹੇ ਇਹਨਾਂ ਦੇ ਘਰਾਂ ਦਾ ਘਿਰਾਓ ਕਰਨਾ ਪਏ। ਜੇ ਮਰਨਾ ਹੀ ਆ ਤਾਂ ਉਹ ਤਾਂ ਹੁਣ ਮਰਨ ਨੂੰ ਅਸੀਂ ਆਏ ਆ। ਇੱਕ ਦਿਨ ਜਿੱਦਾਂ ਮਾਰਨਾ ਹੈ, ਗੋਲੀਆਂ ਮਾਰ ਕੇ ਮਾਰ ਦੇਣਗੇ, ਤਾਂ ਤਰਸਾ ਤਰਸਾ ਕੇ ਕਿਉਂ ਮਾਰਨ ਡਏ ਆ?
ਵਾਹਿਗੁਰੂ ਜੀ।
ਇੱਕ ਤੇ ਸਾਡੇ ਬੱਚੇ ਉੱਥੇ ਭੁੱਖੇ ਆ ਤੇ ਦੂਜੇ ਉਹ।
ਆਜੋ ਸਾਰੀਆਂ ਸੰਗਤਾਂ।